ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਮੇਰੇ ਵੱਲੋਂ ਤੇ ਪੂਰੀ ਦੀ ਪੂਰੀ Punjab PCS ਅੱਡਾ ਟੀਮ ਦੇ ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ Republic Day ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਕਹਿੰਦਾ ਹੁੰਦਾ ਵੀ ਪ੍ਰਮਾਤਮਾ ਕਰੇ ਇੱਕ Republic Day ਇਦਾਂ ਦਾ ਆਵੇ ਵੀ ਤੁਸੀਂ ਸਰਕਾਰੀ ਅਫਸਰ ਬਣ ਕੇ ਇੱਕ ਪੂਰੇ ਦੇ ਪੂਰੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰੋ। ਸੋ ਉਹਦੇ ਲਈ ਪੜ੍ਹਨਾ ਪੈਣਾ ਜੀ ਤੇ ਪੜ੍ਹ ਕੇ ਹੀ ਐਗਜ਼ਾਮ ਕਲੀਅਰ ਹੁੰਦੇ ਆ। DSP, SDM, ਤਹਿਸੀਲਦਾਰ ਵਰਗੇ ਅਹੁਦੇ ਲੈਣ ਦੇ ਲਈ ਤੁਹਾਨੂੰ Punjab PCS ਦਾ ਐਗਜ਼ਾਮ ਦੇਣਾ ਪੈਂਦਾ ਆ, ਤੇ ਜੇ ਤੁਸੀਂ ਡਿਸਟ੍ਰਿਕਟ ਕਲੈਕਟਰ ਜਾਂ IPS ਜਾਂ IAS ਬਣਨਾ ਆ ਤਾਂ ਫਿਰ ਤੁਹਾਨੂੰ UPSC ਦਾ ਐਗਜ਼ਾਮ ਦੇਣਾ ਪੈਂਦਾ ਆ। ਇਸ ਐਗਜ਼ਾਮ ਦੀ ਤਿਆਰੀ ਤੁਸੀਂ ਆਪਦੀ ਗ੍ਰੈਜੂਏਸ਼ਨ ਦੇ ਨਾਲ ਨਾਲ ਵੀ ਕਰ ਸਕਦੇ ਹੋ ਤੇ ਗ੍ਰੈਜੂਏਸ਼ਨ ਤੋਂ ਬਾਅਦ ਵੀ ਕਰ ਸਕਦੇ ਹੋ। ਹੁਣ ਜਿਹੜੇ ਬੱਚੇ ਗ੍ਰੈਜੂਏਸ਼ਨ ਦੇ ਵਿੱਚ ਹੈਗੇ ਆ ਤੇ ਜਾਂ ਉਹ ਗ੍ਰੈਜੂਏਸ਼ਨ ਦੇ ਆਖਰੀ ਸਾਲ ਦੇ ਵਿੱਚ ਨੇ ਜਾਂ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਹੈ ਜਾਂ ਹੁਣੇ ਹੁਣੇ PCS ਦਾ ਐਗਜ਼ਾਮ ਦਿੱਤਾ ਬਟ ਸਫਲਤਾ ਨਹੀਂ ਮਿਲੀ, ਹੁਣ ਸੋਚ ਰਿਹਾ ਕਿ ਅੱਗੇ ਕੀ ਕਰੀਏ, ਸੋ 2027 ਨੂੰ ਟਾਰਗੇਟ ਕਰ ਸਕਦੇ ਆ। ਸੋ ਇਸ Republic Day ਦੇ ਮੌਕੇ ਦੇ ਉੱਤੇ ਜੋ ਆਪਣਾ ਫਾਊਂਡੇਸ਼ਨ ਬੈਚ ਹੈ 2027 ਵਾਲਾ, ਜਿਸ ਦੀ ਵੈਲਿਡਿਟੀ ਸਾਨੂੰ 3 ਸਾਲ ਦੀ ਵੇਖਣ ਨੂੰ ਮਿਲਦੀ ਹੈ, ਉਸ ਬੈਚ ਦੇ ਜਿਹੜੇ ਫੀਸ ਆ ਉਹ ਕਾਫੀ ਘੱਟ ਕਰ ਦਿੱਤੀ ਗਈ ਹੈ। ਵੈਸੇ ਹੀ ਪਹਿਲਾਂ ਹੀ ਆਪਣੀ ਫੀਸ ਕਾਫੀ ਘੱਟ ਹੁੰਦੀ, ਲੇਕਿਨ ਹੋਰ ਘਟਾ ਦਿੱਤੀ ਗਈ ਹੈ। ਹੁਣ ਕਿੰਨੀ ਕੁ ਫੀਸ ਘਟਾਈ ਗਈ ਹੈ, ਇਸ ਬੈਚ ਦੇ ਵਿੱਚ ਖਾਸ ਕੀ ਹੈ, ਉਹ ਸਾਰੀ ਜਾਣਕਾਰੀ ਅੱਜ ਇਸ ਵੀਡੀਓ ਵਿੱਚ ਦੇਣ ਜਾ ਰਿਹਾ ਮੈਂ। ਸੋ ਬੜੇ ਹੀ ਧਿਆਨ ਨਾਲ ਤੁਸੀਂ ਇਸ ਵੀਡੀਓ ਨੂੰ ਦੇਖ ਵੀ ਸਕਦੇ ਹੋ, ਲਾਈਕ ਵੀ ਕਰ ਸਕਦੇ ਹੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਅੱਗੇ ਸ਼ੇਅਰ ਵੀ ਕਰ ਸਕਦੇ ਹੋ ਜਿਨ੍ਹਾਂ ਦਾ ਸੁਪਨਾ ਹੈ IAS, IPS, DSP, SDM, ਤਹਿਸੀਲਦਾਰ ਬਣਨਾ, ਉਹ ਵੀ 2027 ਨੂੰ ਟਾਰਗੇਟ ਕਰ ਰਹੇ ਆ। ਹੁਣ ਤੋਂ ਅਸੀਂ ਪੜਾਂਗੇ ਤਾਂ 2027 ਸਾਡੇ ਲਈ ਕਾਫੀ ਸੌਖਾ ਹੋ ਜਾਊਗਾ। ਲਓ ਜੀ, ਕਰਦੇ ਫਿਰ ਆਪਾਂ ਸ਼ੁਰੂਆਤ। ਸੋ ਇਸ ਬੈਚ ਦੀ ਜੇ ਮੈਂ ਜਾਣਕਾਰੀ ਦੇਵਾਂ ਤਾਂ ਇਹ ਬੈਚ ਆਪਣਾ ਜਿਹੜਾ ਹੈਗਾ ਉਹ ਆਨਲਾਈਨ ਪਲੱਸ ਰਿਕਾਰਡਡ ਰਹੂਗਾ, ਯਾਨੀ ਕਿ ਲਾਈਵ ਕਲਾਸਿਸ ਵੀ ਹੋਣਗੀਆਂ ਤੇ ਰਿਕਾਰਡਡ ਵੀ ਹੋਣਗੀਆਂ। ਇਹ ਬੈਚ ਆਪਣਾ ਆਲਰੇਡੀ ਕੁਝ ਸਮੇਂ ਤੋਂ ਸਟਾਰਟ ਹੋ ਚੁੱਕਾ ਹੈ, ਯਾਨੀ ਕਿ ਇਹ ਬਿਲਕੁਲ ਕਹਿ ਲਓ ਵੀ ਜਿਹੜੀਆਂ ਪੁਰਾਣੀਆਂ ਕਲਾਸਿਸ ਉਹ ਰਿਕਾਰਡਡ ਮਿਲਣਗੀਆਂ, ਲੇਕਿਨ ਜ਼ਿਆਦੀਆਂ ਪੁਰਾਣੀਆਂ ਨਹੀਂ ਹੈਗੀਆਂ। ਤੇ ਇਸ ਬੈਚ ਦੇ ਵਿੱਚ ਅਸੀਂ ਜੋ ਟਾਰਗੇਟ ਕਰ ਰਹੇ ਹਾਂ that is 2027, ਯਾਨੀ ਕਿ 2027 ਦੇ ਵਿੱਚ UPSC ਦਾ ਤਾਂ ਕਨਫਰਮ ਹੈ, ਆਉਣਾ ਹੀ ਆਉਣਾ। ਜੇ Punjab PCS ਵੀ ਆਉਂਦਾ ਤਾਂ ਉਹ ਵੀ ਇਹਦੇ ਵਿੱਚ ਕਵਰ ਹੋਊਗਾ। Punjab PCS ਤੇ UPSC ਦੀ ਗੱਲ ਕਰ ਲਈਏ, ਥੋੜਾ ਬਹੁਤ ਸਿਲੇਬਸ ਸਾਨੂੰ ਡਿਫਰੈਂਸ ਦੋਨਾਂ ਦੇ ਦੇਖਣ ਨੂੰ ਮਿਲਦਾ ਆ। ਥੋੜਾ ਸਿਲੇਬਸ ਡਿਫਰੈਂਟ ਜ਼ਰੂਰ ਹੈ, ਬਟ ਇਸ ਬੈਚ ਦੇ ਵਿੱਚ ਉਹ ਪੂਰਾ ਸਿਲੇਬਸ ਜਿੰਨਾ ਵੀ ਅਲੱਗ-ਅਲੱਗ ਹੈਗਾ ਉਹ ਕਵਰ ਜ਼ਰੂਰ ਕੀਤਾ ਜਾਊਗਾ। ਚਾਹੇ ਉਹ ਕਰੰਟ ਅਫੇਅਰਸ ਆ, ਚਾਹੇ ਉਹ CSAT ਆ, ਚਾਹੇ ਉਹ ਸਾਡੇ GS ਦੇ ਸਬਜੈਕਟ ਨੇ, ਚਾਹੇ ਉਹ ਪ੍ਰੀ ਹੈ, ਚਾਹੇ ਮੇਨਸ ਹੈ, ਉਹ ਸਭ ਕੁਝ ਇਸ ਬੈਚ ਦੇ ਵਿੱਚ ਕਵਰ ਹੋਊਗਾ। ਇਹਦੇ ਵਿੱਚ ਲਾਈਵ ਪਲੱਸ ਰਿਕਾਰਡਡ ਕਲਾਸਿਸ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਤੇ ਨਾਲ ਦੀ ਨਾਲ ਇੱਕ ਗੱਲ ਦਾ ਧਿਆਨ ਰੱਖਿਓ, ਇਹਦੇ ਵਿੱਚ ਪ੍ਰੀ ਦੀ ਟੈਸਟ ਸੀਰੀਜ਼ ਵੀ ਇਨਕਲੂਡ ਹੋਊਗੀ। ਚਾਹੇ ਤੁਸੀਂ PCS ਦੀ ਗੱਲ ਕਰ ਲਓ, ਚਾਹੇ UPSC ਦੀ ਗੱਲ ਕਰ ਲਓ, ਉਹ ਟੈਸਟ ਸੀਰੀਜ਼ ਵੀ ਸਾਨੂੰ ਦੇਖਣ ਨੂੰ ਮਿਲਦੀ ਆ। ਹੁਣ ਜਦੋਂ ਅਸੀਂ UPSC ਦੀ ਗੱਲ ਕਰਦੇ ਹਾਂ, ਉੱਥੇ ਇੱਕ ਆਪਸ਼ਨਲ ਸਬਜੈਕਟ ਆਉਂਦਾ। ਸੋ ਆਪਸ਼ਨਲ ਸਬਜੈਕਟ ਜਿਹੜਾ ਹੈਗਾ ਆ ਉਹ ਇਸ ਬੈਚ ਦੇ ਵਿੱਚ ਨਹੀਂ ਹੋਊਗਾ, ਇਹ ਗੱਲ ਦਾ ਧਿਆਨ ਰੱਖਣਾ ਹੈ। ਤੇ ਮੇਨਸ ਦੀ ਟੈਸਟ ਸੀਰੀਜ਼ ਵੀ ਨਹੀਂ ਹੋਊਗੀ। ਸੋ ਇਹ ਦੋ ਚੀਜ਼ਾਂ ਜ਼ਰੂਰ ਧਿਆਨ ਰੱਖਿਓ, ਕਿਉਂਕਿ ਬੱਚਿਆਂ ਨੂੰ ਕਈ ਵਾਰ ਹੁੰਦਾ ਕਿ ਸ਼ਾਇਦ ਸਾਨੂੰ ਇਹ ਨਾਲ ਮਿਲੂਗਾ। ਸੋ ਥੋੜਾ ਮੈਂ ਤਾਂ ਕਲੈਰੀਫਾਈ ਕਰਤਾ ਕਿ ਬਾਅਦ ਚ ਬੱਚੇ ਕਹਿੰਦੇ ਆ ਵੀ ਸਰ ਸਾਨੂੰ ਤਾਂ ਪਤਾ ਨਹੀਂ ਸੀਗਾ। ਸੋ ਇਹ ਚੀਜ਼ਾਂ ਜ਼ਰੂਰੀ ਹੋਣੀਆਂ ਤੁਹਾਨੂੰ ਪਤਾ ਚਾਹੀਦੀਆਂ ਨੇ। ਹੁਣ ਤੁਸੀਂ ਗ੍ਰੈਜੂਏਸ਼ਨ ਦੇ ਪਹਿਲੇ ਸਾਲ ਦੇ ਵਿੱਚੋਂ, ਦੂਜੇ, ਤੀਜੇ ਜਦੋਂ ਵੀ ਹੈਗੇ ਹੋ, ਤੁਹਾਨੂੰ ਲੱਗਦਾ ਵੀ ਅਸੀਂ ਨਾਲ ਨਾਲ ਤਿਆਰੀ ਕਰਨੀ, ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਨੋਟਸ ਤੁਹਾਨੂੰ ਜਿਹੜੇ ਹੈਗੇ ਉਹ ਟੈਲੀਗ੍ਰਾਮ ਦੇ ਗਰੁੱਪ 'ਚ ਐਡ ਹੋਣ ਤੋਂ ਬਾਅਦ ਮਿਲ ਜਾਂਦੇ ਆ ਤੇ ਪਲੱਸ ਨਾਲ ਦੀ ਨਾਲ ਤੁਹਾਡਾ ਡਾਇਰੈਕਟਲੀ ਸਾਡੇ ਨਾਲ ਕਮਿਊਨੀਕੇਸ਼ਨ ਹੋ ਜਾਂਦਾ। ਤੁਸੀਂ ਸਾਡੇ ਨਾਲ ਟੈਲੀਗ੍ਰਾਮ ਤੇ WhatsApp ਦੇ ਗਰੁੱਪਾਂ ਵਿੱਚ ਐਡ ਹੋ ਜਾਂਦੇ ਹੋ। ਇਸ ਬੈਚ ਦੇ ਨਾਲ ਕਿਤਾਬਾਂ ਤੁਹਾਨੂੰ ਘਰੇ ਪਹੁੰਚ ਜਾਣਗੀਆਂ। ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਇਹ ਬੁੱਕਸ ਤੁਹਾਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ। ਹਾਂ, ਪੰਜਾਬੀ ਦੇ ਵਿੱਚ ਵੀ ਕਿਤਾਬਾਂ ਹੈਗੀਆਂ ਨੇ ਤੇ ਪੰਜਾਬੀ ਦੇ ਵਿੱਚ ਵੀ ਅਸੀਂ ਤੁਹਾਨੂੰ ਪੜ੍ਹਾਵਾਂਗੇ। ਹੁਣ ਇਸ ਬੈਚ ਦੀ ਫੀਸ ਦੀ ਗੱਲ ਕਰ ਲਈਏ, ਸੋ ਇਸ ਬੈਚ ਦੀ ਜਿਹੜੀ ਫੀਸ ਆ ਉਹ ਆਮ ਦਿਨਾਂ ਵਿੱਚ ਤਾਂ ਸਾਨੂੰ 39,999 ਰੁਪਏ ਦੇਖਣ ਨੂੰ ਮਿਲਦੀ ਹੈ, ਯਾਨੀ ਕਿ ਲਗਭਗ 40,000 ਰੁਪਏ ਫੀਸ ਇਸ ਬੈਚ ਦੀ ਹੁੰਦੀ ਹੈ। ਬਟ ਜੇ ਮੈਂ ਹੁਣ ਦੀ ਗੱਲ ਕਰਾਂ ਤਾਂ ਹੁਣ ਇਹ ਫੀਸ ਘਟਾ ਕੇ 34,999 ਰੁਪਏ ਕਰ ਦਿੱਤੀ ਗਈ, ਯਾਨੀ ਕਿ 5000 ਰੁਪਏ ਫੀਸ ਇਸ ਰਿਪਬਲਿਕ ਡੇ ਦੇ ਮੌਕੇ ਉੱਤੇ ਘੱਟ ਕੀਤੀ ਗਈ ਹੈ। ਜਿਵੇਂ ਰਿਪਬਲਿਕ ਡੇ ਜਿਹੜਾ ਹੈਗਾ ਉਹ ਲੰਘ ਜਾਊਗਾ, ਫਿਰ ਇਹਦਾ ਜਿਹੜੀ ਫੀਸ ਉਹ ਵੱਧ ਜਾਊਗੀ। ਸੋ ਐਡਮਿਸ਼ਨ ਲੈਣ ਦੇ ਲਈ ਇਹ ਨੰਬਰ ਹੈ ਆਪਣੇ ਕੋਲ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਕੋਈ ਵੀ ਕੁਏਰੀ ਹੋਵੇ ਤੁਹਾਡੀ ਵੀ ਸਰ ਇਹਦੇ ਵਿੱਚ ਮੈਨੂੰ ਇਹ ਨਹੀਂ ਪਤਾ ਲੱਗਿਆ, ਜਾਂ ਮੇਰੇ ਨਾਲ ਗੱਲਬਾਤ ਕਰਨੀ ਹੋਵੇ, ਜਾਂ ਤੁਸੀਂ ਗ੍ਰੈਜੂਏਸ਼ਨ ਦੇ ਵਿੱਚੋਂ ਤੇ ਕੋਈ ਗਾਈਡੈਂਸ ਲੈਣੀ ਹੈ, ਤਾਂ ਵੀ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਇਹ ਜਿਹੜੀ ਫੀਸ ਘੱਟ ਹੋਈ ਹੈ 2 ਦਿਨ ਦੇ ਲਈ ਰਹੂਗੀ। ਹਾਂ, ਇਹ ਜ਼ਰੂਰ ਹੈ ਕਿ ਗਾਈਡੈਂਸ ਤੁਸੀਂ ਕਦੋਂ ਵੀ ਲੈ ਸਕਦੇ ਹੋ ਤੇ ਜੇ ਪਹਿਲਾਂ ਗਾਈਡੈਂਸ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸੋ ਇਸ ਨੰਬਰ ਨੂੰ ਸੇਵ ਕਰ ਲਿਓ, ਆਪਣੇ ਨਾਲ ਦੇ ਦੋਸਤ ਮਿੱਤਰ ਜਿਹੜੇ ਗ੍ਰੈਜੂਏਸ਼ਨ 'ਚ ਉਹਨਾਂ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਕੋਈ ਤੁਹਾਡਾ ਰਿਸ਼ਤੇਦਾਰ ਜਿਹਨਾਂ ਵਧੀਆ ਬਣਦੀ ਹੈ, ਉਹ ਅਫਸਰ ਬਣਨਾ ਚਾਹੁੰਦਾ ਆ, ਤਾਂ ਉਹਨੂੰ ਵੀ ਇਹ ਨੰਬਰ ਜ਼ਰੂਰ ਸ਼ੇਅਰ ਕਰ ਦਿਓ। ਸੋ ਉਮੀਦ ਕਰਦਾ ਤੁਹਾਨੂੰ ਇਹ ਇਨਫੋਰਮੇਸ਼ਨ ਕਾਫੀ ਵਧੀਆ ਲੱਗੀ ਹੋਊਗੀ। ਇਹਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।